ਮੰਤਰੀ ਮੰਡਲ ਨਿਰੋਲ ਮੁੱਖ ਮੰਤਰੀ ਦੀ ਆਪਣੀ ਇੱਛਾ ਹੁੰਦੀ ਹੈ, ਉਹਨੇ ਕੈਬਨਿਟ ਦੇ ਵਿੱਚ ਕਿਹਨੂੰ ਰੱਖਣਾ ਹੈ, ਉਹਦਾ ਵਿਵੇਕ ਵੀ ਕੰਮ ਕਰਦਾ ਤੇ ਉਹਦਾ ਅਧਿਕਾਰ ਖੇਤਰ ਵੀ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਪੰਜਾਬ 'ਚ ਸੀਗੇ ਤੇ ਮੰਤਰੀ ਪੰਜਾਬ ਦੇ ਸਾਰੇ ਦਿੱਲੀ ਦੇ ਵਿੱਚ ਤਲਬ ਕੀਤੇ ਹੋਏ ਸੀਗੇ। ਕੱਲ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਦੇ ਵਿੱਚ ਸੀ ਕੇਜਰੀਵਾਲ ਸਾਹਿਬ। ਮੁੱਢਲੇ ਤੌਰ ਤੇ ਕਈਆਂ ਨਾਲ ਸਾਡੀ ਜਦੋਂ ਗੱਲ ਹੁੰਦੀ ਹੈ, ਸੋਰਸਸ ਤੋਂ ਅਸੀਂ ਸਮਝਣ ਦਾ ਯਤਨ ਕਰਦੇ ਹਾਂ, ਇਹ ਕਿਹਾ ਗਿਆ ਕਿ ਇਮਾਨਦਾਰੀ ਨਾਲ ਕੰਮ ਕਰੋ। ਹੁਣ ਇਮਾਨਦਾਰੀ ਨਾਲ ਕੰਮ ਕਰਨ ਦਾ ਸੁਨੇਹਾ ਤੇ WhatsApp ਤੇ ਵੀ ਲੱਗ ਸਕਦਾ ਹੈ ਜਾਂ ਤੁਸੀਂ ਕਾਨਫਰੰਸ ਕਾਲ ਵੀ ਕਰ ਸਕਦੇ ਹੋ, ਲੇਕਿਨ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਲਈ ਸਾਰੇ ਮੰਤਰੀ ਪਹੁੰਚੇ ਹੋਏ ਸੀ। ਨੋ ਡਾਊਟ ਹਾਈ ਕਮਾਂਡ ਦਾ ਰੋਲ ਹੁੰਦਾ, ਨੋ ਡਾਊਟ ਕਿ ਹਾਈ ਕਮਾਂਡ ਜਿਹੜੀ ਕਿਸੇ ਵੇਲੇ ਵੀ ਕਿਸੇ ਨੂੰ ਕਾਲ ਕਰ ਸਕਦੀ ਹੈ, ਆਪਣੇ ਕਾਰਕੁਨ ਨੂੰ, ਆਪਣੇ ਐਮਐਲਏ ਨੂੰ, ਪਰ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਕੇਜਰੀਵਾਲ ਵੱਲੋਂ ਲਈ ਗਈ ਮੀਟਿੰਗ ਚਰਚਾ ਦੇ ਵਿੱਚ ਆ। ਮੁੱਖ ਮੰਤਰੀ ਅੱਜ ਪਹਿਲਾਂ ਬਠਿੰਡੇ ਦੇ ਵਿੱਚ ਆਮ ਆਦਮੀ ਕਲੀਨਿਕਾਂ ਦਾ ਉਦਘਾਟਨ ਕਰਨਗੇ ਤੇ ਫਿਰ ਇੱਧਰ ਆਉਣਗੇ। ਪਰ ਮੋਟੇ ਤੌਰ ਤੇ ਜਿਹੜੀ ਗੱਲ ਮੰਨੀ ਜਾ ਰਹੀ ਹੈ ਕਿ ਦਿੱਲੀ ਦਾ ਦਖਲ ਬਹੁਤ ਤੀਬਰ ਹੋ ਗਿਆ ਤੇ ਮੁੱਖ ਮੰਤਰੀ ਮੁੱਖ ਮੰਤਰੀ ਹੋ ਕੇ ਵੀ ਪਾਵਰ ਰਹਿਤ ਜੇ ਲੱਗ ਰਹੇ ਆ, ਮੈਂ ਇਹਨੂੰ ਕਿਵੇਂ ਸਮਝਾਂ?
ਆਮ ਆਦਮੀ ਪਾਰਟੀ ਨੇ ਵੈਸੇ ਤਾਂ ਸਾਡੇ ਦੇਸ਼ ਦੇ ਵਿੱਚ ਹਾਈ ਕਮਾਂਡ ਕਲਚਰ ਪਹਿਲਾਂ ਹੀ ਹੈ, ਕਾਂਗਰਸ ਵੀ, ਬੀਜੇਪੀ ਵੀ, ਸਾਰਿਆਂ ਦਾ ਹੀ ਹੁੰਦਾ ਹਾਈ ਕਮਾਂਡ ਕਲਚਰ ਤੋਂ ਕੋਈ ਮਨਾ ਨਹੀਂ ਕੀਤਾ ਜਾ ਸਕਦਾ। ਪਰ ਆਮ ਆਦਮੀ ਪਾਰਟੀ ਹਾਈ ਕਮਾਂਡ ਕਲਚਰ ਦੇ ਖਿਲਾਫ ਕਿ ਸਾਡਾ ਕੋਈ ਹਾਈ ਕਮਾਂਡ ਨਹੀਂ ਹੋਏਗੀ। ਜਿਹੜੇ ਪਹਿਲੇ ਦਸਤਾਵੇਜ਼ ਸੀ, ਪਹਿਲੇ ਪ੍ਰਚਾਰ ਸੀ, ਉਹ ਸਾਰਾ ਇਹ ਸੀਗਾ, ਪਰ ਇਹਨਾਂ ਨੇ ਉਦੋਂ ਜ਼ਿਆਦਾ ਹਾਈ ਕਮਾਂਡ ਕਲਚਰ ਲਿਆਂਦਾ। ਜਿਵੇਂ ਆਪਾਂ ਦੇਖਦੇ ਹਾਂ ਕਿ ਦੂਜੀਆਂ ਪਾਰਟੀਆਂ ਨੇ, ਸਪੋਜ਼ ਕਰੋ ਕਾਂਗਰਸ ਹੈ, ਸਪੋਜ਼ ਕਰੋ ਬੀਜੇਪੀ ਹੈ, ਉਹ ਆਪਣੇ ਦੋ ਸੈਂਟਰਲ ਲੀਡਰ ਭੇਜਦੀ ਹੈ ਇੱਥੇ, ਜਿੱਥੇ ਵੀ ਜਿਹੜੀ ਸਟੇਟ ਦੇ ਵਿੱਚ ਗੱਲ ਹੁੰਦੀ ਹੈ, ਕਿ ਉੱਥੇ ਜਾ ਕੇ ਗੱਲ ਕਰੋ ਉਹਨਾਂ ਨਾਲ, ਜੋ ਫੀਡਬੈਕ ਹੋਏਗੀ ਸੈਂਟਰਲ ਲੀਡਰਸ਼ਿਪ ਨੂੰ ਦੇਣਾ, ਫਿਰ ਮਿਲ ਕੇ ਕੋਈ ਫੈਸਲਾ ਹੋਊਗਾ। ਇਹ ਤਾਂ ਹਰ ਵਾਰ ਸੱਦੇ ਉੱਥੇ ਲੈਂਦੇ ਨੇ ਸਭ ਨੂੰ ਕਿ ਆਜੋ, ਵਿੱਚ ਵਿਚਾਲੇ ਦੀ ਗੱਲ ਹੀ ਨਹੀਂ ਹੈ, ਡਾਇਰੈਕਟਲੀ ਦਿੱਲੀੋਂ ਆਜੋ। ਤੇ ਹਾਲਾਂਕਿ ਇੱਕ ਬੰਦੇ ਨੂੰ ਆਉਣਾ ਵੀ ਸੌਖਾ ਹੈ ਤੇ ਬਾਕੀ ਵੀ ਜੇ ਕੇਜਰੀਵਾਲ ਹੋਣੀ ਥੋੜਾ ਜਿਹਾ ਵੀ ਕਰਦੇ ਤੇ ਇੱਥੇ ਹੀ ਸੱਦ ਲੈਂਦੇ ਮੀਟਿੰਗ, ਚੰਡੀਗੜ੍ਹ ਆ ਕੇ ਮੁੜ ਜਾਂਦੇ। ਜਿਹੜਾ ਅੱਜ ਕੱਲ੍ਹ ਬਹੁਤ ਉਡਣ ਖਟੋਲੇ ਨੇ ਪੰਜਾਬ ਦੇ, ਲੈ ਜਾਂਦੇ ਤੇ ਛੱਡ ਆਉਂਦੇ, ਇੱਕ ਬੰਦਾ ਨਾਲ ਮਿਨਿਸਟਰ ਭੇਜ ਦਿੰਦੇ ਛੱਡ ਕੇ ਆਉਣ ਨੂੰ, ਜੇ ਵੈਸੇ ਆਥੋਰਾਈਜੇਸ਼ਨ ਸੀ। ਇਹ ਇੱਕ ਤਰੀਕੇ ਦੀ ਗੱਲ ਹੈ, ਇੱਕ ਮੈਸੇਜ ਦੇਣ ਦੀ ਗੱਲ ਹੈ ਕਿ ਤੁਸੀਂ ਕਿਹੜਾ ਤਰੀਕਾ ਅਪਣਾ ਰਹੇ ਹੋ। ਹੁਣ ਜਿਵੇਂ ਇਹ ਹੈ, ਇਹ ਤੋਂ ਪਹਿਲਾਂ ਤੋਂ ਇਹ ਸਟਾਰਟ ਹੋਇਆ ਜਦੋਂ ਪੰਜਾਬ ਦੀ ਸਰਕਾਰ ਬਣੀ, ਜਦੋਂ ਮਨੀਸ਼ ਸਿਸੋਦੀਆ ਦੇ ਘਰ ਮੀਟਿੰਗ ਹੋਈ, ਅਫਸਰ ਗਏ ਪੰਜਾਬ ਦੇ, ਉਹਦੇ ਚ ਵੀ ਚੀਫ ਮਿਨਿਸਟਰ ਨਹੀਂ ਸੀ। ਔਰ ਜਦੋਂ ਇਹ ਇਤਰਾਜ਼ ਉੱਠਿਆ, ਪੰਜਾਬ ਦੀ ਤਰਫੋਂ ਜ਼ਿਆਦਾ ਉੱਠਿਆ, ਬਾਕੀ ਤਰਫੋਂ ਤਾਂ ਕਿਸੇ ਤੋਂ ਨਹੀਂ ਉੱਠਿਆ, ਸ਼ਾਇਦ ਇਹਨਾਂ ਦੀ ਪਾਰਟੀ ਚੋਂ ਵੀ ਨਹੀਂ ਉੱਠਿਆ, ਕਿਉਂਕਿ ਪਾਰਟੀ ਚੋਂ ਤਾਂ ਨਹੀਂ ਉੱਠਦਾ ਸੀ। ਉਦੋਂ ਵੀ ਚੀਫ ਮਿਨਿਸਟਰ ਨੇ ਇਹ ਕਿਹਾ ਕਿ ਮੇਰੇ ਮਿਨਿਸਟਰ ਨੇ, ਮੈਂ ਭੇਜੂੰਗਾ। ਫਿਰ ਇਹਨਾਂ ਨੇ ਤੁੱਥ ਮੁੱਥ ਚ ਇੱਕ ਨੌਲੇਜ ਸ਼ੇਅਰ ਐਗਰੀਮੈਂਟ ਕਰ ਲਿਆ, ਪਰ ਉਹ ਰੁਲ ਗਲ ਗਿਆ ਵਿੱਚ ਹੀ ਤੇ ਉਹ ਨਹੀਂ ਚੱਲਿਆ ਉਸ ਲੈਵਲ ਦੇ ਉੱਤੇ। ਹੁਣ ਵੀ ਉਹਦੇ ਚ ਵੀ ਇਤਰਾਜ਼ ਇਹ ਸੀ ਵੱਡਾ ਵੀ ਜੇ ਚਲੋ ਦਿੱਲੀ ਚਲੇ ਵੀ ਗਏ ਤਾਂ ਚੀਫ ਮਿਨਿਸਟਰ ਵਿੱਚ ਹੋਣਾ ਚਾਹੀਦਾ ਤੇ ਚੀਫ ਮਿਨਿਸਟਰ ਦੀ ਗੱਲ ਹੈ। ਹੁਣ ਵੀ ਜੇ ਉਹਨਾਂ ਨੇ ਮੀਟਿੰਗ ਸੱਦ ਲਈ ਉੱਥੇ ਮਤਲਬ, ਤਾਂ ਉੱਥੇ ਚੀਫ ਮਿਨਿਸਟਰ ਕਿਉਂ ਨਹੀਂ ਵਿੱਚ? ਉਸੇ ਸਾਰੇ ਮਿਨਿਸਟਰੀ ਦੇ ਮਿਨਿਸਟਰਾਂ ਦੀ ਅਗਵਾਈ ਤਾਂ ਇੱਥੇ ਚੀਫ ਮਿਨਿਸਟਰ ਨੇ ਕਰਨੀ ਹੈ ਨਾ। ਕੱਲ ਨੂੰ ਮੰਤਰੀ ਮੰਡਲ ਚ ਮੰਤਰੀ ਕਹਿਣ ਲੱਗ ਜਾਣ ਵੀ ਆਪਾਂ ਤਾਂ ਉੱਪਰੋਂ ਜੋ ਵੀ ਕਹਿਣਗੇ ਉਵੇਂ ਕਰਾਂਗੇ, ਤਾਂ ਚੀਫ ਮਿਨਿਸਟਰ ਕਾਹਦਾ ਲੀਡਰ ਹੋਏਗਾ ਫਿਰ?
ਇੱਥੇ ਤਾਂ ਗੇਮਾਂ ਦੇ ਵਿੱਚ ਵੀ ਕੈਪਟਨ ਅੜ ਜਾਂਦਾ ਜਿਹੜਾ ਗੇਮ ਦੇ ਕੋਚ ਦੇ ਮੂਹਰੇ ਤੇ ਵੱਡੇ ਬੋਰਡ ਦੇ ਮੂਹਰੇ ਵੀ ਮੈਨੂੰ ਤਾਂ ਆਹ ਪਲੇਅਰ ਚਾਹੀਦੇ ਨੇ, ਮੈਂ ਖਿਡਾਉਣਾ ਅੰਦਰ ਆ, ਮੈਂ ਨਹੀਂ ਖਿਡਾਉਣਾ। ਇਹ ਤਾਂ ਫਿਰ ਸਰਕਾਰ ਚਲਾਉਣੀ ਹੈ ਤੇ ਸਰਕਾਰ ਐਡੇ ਵੱਡੇ ਪੱਧਰ ਤੇ ਚਲਾਉਣੀ ਹੈ। ਇਹਦਾ ਮੈਸੇਜ ਬੇਹੱਦ ਜਿਹੜਾ ਪਹਿਲਾਂ ਹੀ ਮੈਸੇਜ ਚੰਗਾ ਨਹੀਂ ਜਾ ਰਿਹਾ ਸੂਬੇ ਦੇ ਵਿੱਚ ਕਿ ਦਿੱਲੀ ਦਾ ਦਖਲ ਪਰ ਚੱਪੇ ਚੱਪੇ ਤੇ ਹੈ, ਦਿੱਲੀ ਦੇ ਕਰਿੰਦੇ ਇਕੱਲੇ ਇਕੱਲੇ ਮੰਤਰੀ ਦੇ ਨਾਲ ਲੱਗੇ ਹੋਏ ਨੇ, ਇਕੱਲੇ ਇਕੱਲੇ ਡਿਪਾਰਟਮੈਂਟ ਨੂੰ ਦੇਖ ਰੇਖ ਕਰਦੇ ਨੇ। ਪੰਜਾਬ ਨੂੰ ਨਹੀਂ ਮੌਕਾ ਦਿੱਤਾ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ, ਮੰਤਰੀਆਂ ਨੂੰ, ਐਮਐਲਏਜ ਨੂੰ, ਮਿਨਿਸਟਰ ਨੂੰ, ਚੀਫ ਮਿਨਿਸਟਰ ਨੂੰ ਇੰਡੀਪੈਂਡੈਂਟ ਕੰਮ ਕਰਨ ਦਾ ਆਪਣੇ ਤਰੀਕੇ ਦੇ ਨਾਲ। ਇਹ ਮੈਸੇਜ ਜਾਣਾ ਮੈਨੂੰ ਲੱਗਦਾ ਫਿਊਚਰ ਚ ਪੋਲੀਟੀਕਲੀ ਆਪ ਲਈ ਵੀ ਬਹੁਤ ਚੰਗਾ ਨਹੀਂ ਹੈ, ਬਾਕੀ ਤਾਂ ਛੱਡੋ, ਪੰਜਾਬ ਲਈ ਤਾਂ ਚੰਗਾ ਨਹੀਂ ਹੈ, ਪਰ ਪੰਜਾਬ ਦੇ ਲੋਕ ਜਦੋਂ ਨਾ ਪਸੰਦ ਕਰਦੇ ਹੋਣ ਕਿਸੇ ਤਰੀਕੇ ਨੂੰ, ਉਸੇ ਗੱਲ ਨੂੰ ਬਾਰ-ਬਾਰ ਬਾਰ-ਬਾਰ ਐਂਡੋਰਸ ਕਰੀ ਜਾਣਾ, ਤਾਂ ਇਹ ਕਿਹਦੇ ਫੇਵਰ ਚ ਜਾਊਗਾ ਇਹ ਦੇਖਿਆ ਜਾ ਸਕਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਪਿਛਲੇ ਦਿਨਾਂ ਚੋਂ ਇਹ ਮੈਸੇਜ ਇੱਕ ਲੱਗਣ ਲੱਗਿਆ ਸੀ ਥੋੜਾ ਜਿਹਾ ਕਿ ਚੀਫ ਮਿਨਿਸਟਰ ਮਤਲਬ ਥੋੜਾ ਜਿਹਾ ਅਸਰਟ ਕਰ ਰਹੇ ਨੇ, ਉਹ ਆਪਣੀ ਪੁਗਾ ਰਹੇ ਨੇ, ਔਰ ਇਹਨਾਂ ਨੇ ਰਾਘਵ ਚੱਢੇ ਦੇ ਮਾਮਲੇ 'ਚ ਆਪਣੀ ਪੁਗਾਈ ਕਿ ਉਹਨੂੰ ਨਹੀਂ ਐਡਵਾਈਜ਼ਰੀ ਬੋਰਡ ਦਾ ਚੇਅਰਮੈਨ ਨੋਟੀਫਾਈ ਕੀਤਾ। ਹੋਰ ਕਿੰਨੇ ਮਾਮਲਿਆਂ ਦੇ ਵਿੱਚ, ਖਾਸ ਤੌਰ ਤੇ ਜਲੰਧਰ ਆਪਾਂ ਬਾਈ ਇਲੈਕਸ਼ਨ ਦੇਖੀ ਹੈ, ਬਾਵਜੂਦ ਸੰਦੀਪ ਪਾਠਕ ਦੇ ਬਿਆਨ ਦੇ ਉਹਨਾਂ ਨੇ ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਤੇ ਆਪ ਕਿਹਾ ਮੈਂ ਉੱਥੇ ਰਹੂੰਗਾ ਵੀ, ਤੇ ਮਹਿੰਦਰ ਭਗਤ ਨੂੰ ਇਹ ਵੀ ਕਿਹਾ ਮੈਂ ਕੈਬਨਿਟ 'ਚ ਮੈਂ ਸ਼ਾਮਲ ਕਰੂੰਗਾ, ਤੁਸੀਂ ਜਿਤਾ ਦਿਓ। ਕੁਝ ਚੀਜ਼ਾਂ 'ਚੋਂ ਐਂ ਲੱਗਦਾ ਸੀ ਕਿ ਟਰਮਜ਼ ਹੁਣ ਚੀਫ ਮਿਨਿਸਟਰ ਦੇ ਦਾਇਰੇ ਦੇ ਵਿੱਚ ਨੇ, ਉਹ ਡਿਕਟੇਟ ਕਰ ਰਹੇ ਨੇ, ਉਹ ਆਪਣੀ ਗੱਲ ਕਹਿ ਰਹੇ ਨੇ ਉਸ ਪੱਧਰ ਦੇ ਉੱਤੇ ਜਾ ਕੇ। ਪਿਛਲੇ ਦਿਨਾਂ ਤੋਂ ਫੇਰ ਜ਼ਿਆਦਾ ਇਹ ਬਿਲਕੁਲ ਹੀ ਮਾਹੌਲ ਉਲਟਾ ਲੱਗਦਾ ਜਦੋਂ ਦੇ ਕੇਜਰੀਵਾਲ ਬਾਹਰ ਆਏ ਨੇ, ਜਿਹੜਾ ਉਹਨਾਂ ਨਾਲ ਉਹਨਾਂ ਦੇ ਘਰ, ਜਿਹੜਾ ਸਟੇਜ ਤੇ ਜਿੱਥੇ ਜਿੱਥੇ ਜੋ ਸਲੂਕ ਕੀਤਾ ਗਿਆ, ਉਹਦੇ ਤੋਂ ਇਹ ਲੱਗਦਾ ਵੀ ਨਹੀਂ, ਉਹ ਹੁਣ ਫਿਰ ਇਹਨਾਂ ਨੂੰ ਪੂਰਾ ਸਾਈਡਲਾਈਨ ਹੀ ਕਰ ਦੇਣਾ ਚਾਹੁੰਦੇ ਨੇ ਇੱਕ ਤਰੀਕੇ ਦਾ। ਉਹ ਇਹ ਆਪਣੀ ਰੀਅਸਰਸ਼ਨ ਜਿਹੜੀ ਹੁੰਦੀ ਹੈ ਨਾ, ਜੇ ਮੈਂ ਬਾਹਰ ਆ ਗਿਆ ਮੈਂ ਹੀ ਲੀਡਰ ਹਾਂ, ਮੈਂ ਅਸਲ ਚ ਲੀਡਰ ਤਾਂ ਮੈਂ ਹੀ ਹਾਂ ਪ੍ਰੈਕਟੀਕਲੀ, ਤਾਂ ਬਾਕੀ ਤਾਂ ਸਾਰੇ ਇਹੋ ਜਿਹੇ ਹੀ ਨੇ, ਤੇ ਮੈਂ ਦੁਬਾਰਾ ਵੀ ਇਹ ਗੱਲ ਕਰਕੇ ਦਿਖਾਊਂਗਾ। ਜਦੋਂ ਬਾਹਰ ਆ ਗਏ ਤੇ ਹੁਣ ਮੰਤਰੀਆਂ ਨੂੰ ਬੁਲਾ ਲਿਆ, ਤੇ ਮੰਤਰੀਆਂ ਨੂੰ ਬੁਲਾ ਲਿਆ, ਕਿਸੇ ਨੂੰ ਕਹਿਤਾ ਤੂੰ ਅਸਤੀਫਾ ਦੇ ਦੇ, ਕਿਸੇ ਨੂੰ ਕਹਿਤਾ ਤੈਨੂੰ ਬੁਲਾ ਰਿਹਾ, ਕਿਸੇ ਨੂੰ ਨਹੀਂ। ਇਹ ਮੈਸੇਜ ਵੀ ਦਿੱਲੀ ਤੋਂ ਆ ਰਹੇ ਨੇ ਇਹੋ ਜਿਹੇ ਸਮੇਂ ਦੇ ਦੌਰਾਨ। ਇਹ ਪਤਾ ਨਹੀਂ ਉਹ ਪੋਲਿਟਿਕਸ ਕਿਹੜੀ ਖੇਡ ਰਹੇ ਨੇ ਜਾਂ ਕਿਹੜੀ ਕਰ ਰਹੇ ਨੇ ਉਸ ਪੱਧਰ ਦੇ ਉੱਤੇ। ਸਾਡੇ ਚੀਫ ਮਿਨਿਸਟਰ ਨੂੰ ਨਾਰਾਜ਼ਗੀ ਤਾਂ ਹੋਈ ਹੋਊਗੀ ਅੰਦਰ ਖਾਤੇ ਇਹਦੀ ਵੀ, ਐਸੀ ਤਾਂ ਨਹੀਂ ਗੱਲ। ਉਹਨਾਂ ਨੂੰ ਪੱਕਾ ਪਤਾ ਪ੍ਰਾਈਵੇਟਲੀ, ਇੰਡੀਪੈਂਡੈਂਟਲੀ ਜੇ ਸੋਚਿਆ ਜਾਏ, ਭਗਵੰਤ ਮਾਨ ਦੀ ਇਹ ਸਮਝ ਹੈ ਆਪਣੀ ਬਣੀ ਹੋਈ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦਾ ਕੁਝ ਨਹੀਂ ਪਤਾ, ਇਹ ਜ਼ਬਰਦਸਤੀ ਕਰਦੇ ਨੇ ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਪਿਛੋਕੜ ਦਾ, ਤੇ ਇਹ ਨੁਕਸਾਨਦੇਹ ਹੋਊਗਾ। ਇਹ ਭਗਵੰਤ ਮਾਨ ਦੇ ਨੇੜਲੇ ਹਰ ਬੰਦੇ ਨੂੰ ਪਤਾ ਹੈ ਤੇ ਭਗਵੰਤ ਮਾਨ ਨੂੰ ਪਤਾ, ਇਹ ਉਹਨਾਂ ਤਾਂ ਉਹ ਦੱਸ ਰਹੇ ਨੇ ਵੀ ਇਹ ਗੱਲ ਉਹਨਾਂ ਨੂੰ ਵੀ ਪਤਾ। ਪਰ ਕਈ ਮਜਬੂਰੀਆਂ ਹੁੰਦੀਆਂ ਨੇ, ਮਜਬੂਰੀਆਂ ਇਹ ਨੇ ਵੀ ਫਿਰ ਕਿਤੇ ਜਿਵੇਂ ਕਹਿੰਦੇ ਨੇ ਅੱਧੀ ਜਾਨ ਨਾਲੋਂ ਸਾਰੀ ਨਾ ਚਲੀ ਜਾਏ, ਤੇ ਬੰਦੇ ਚੁੱਪ ਕਰ ਜਾਂਦੇ ਨੇ, ਚਲੋ ਜਿੰਨੀ ਹੈ ਉਨੀ ਸਹੀ, ਚੇਅਰ ਤਾਂ ਹੈ, ਬਾਕੀ ਚੀਜ਼ਾਂ ਤਾਂ ਹੈ, ਉੱਥੇ ਤਾਂ ਨਹੀਂ ਪ੍ਰੋਟੋਕੋਲ 'ਚ ਕੋਈ ਗੱਲ ਕਰ ਲੂਗਾ ਇਹੋ ਜਿਹੀ।
ਇਹ ਚੀਜ਼ਾਂ ਦਿਖਾਈ ਦੇ ਰਹੀਆਂ ਨੇ ਉਸ ਨਾਲ। ਇੱਕ ਹੋਰ ਸਮਝ ਨਹੀਂ ਆ ਰਹੀ ਕਿ ਆਮ ਆਦਮੀ ਪਾਰਟੀ ਨਾਰਮਲੀ ਕਹਿੰਦੇ ਉਹਦੇ ਨਾਲ ਸਟੇਬਲ ਗਵਰਨਮੈਂਟਾਂ ਹੁੰਦੀਆਂ ਨੇ, ਸਟੇਬਲ ਗਵਰਨਮੈਂਟ ਚੱਲਣੀ ਚਾਹੀਦੀ ਹੈ, ਕਿਸੇ ਬੰਦੇ ਨੂੰ ਦੇਣਾ ਚਾਹੀਦਾ ਟਾਈਮ ਪਰਫਾਰਮ ਕਰਨ। ਹੁਣ ਮੈਨੂੰ ਲੱਗਦਾ ਵੀ ਇਹਨਾਂ ਦੇ 92 ਜਿੱਤ ਗਏ, ਜਿੱਤ ਬਹੁਤ ਗਏ, ਕਿਤੇ 5 ਸਾਲਾਂ 'ਚ 50 ਕੁ ਨੂੰ ਮਿਨਿਸਟਰਾਂ ਦੇ ਹਿਸਟਰੀ 'ਚ ਮਿਨਿਸਟਰ ਲਿਖਣ ਨਾ ਲਾ ਦੇਣ। ਹਰ ਵਾਰ ਚਾਰ ਕੁ ਲਿਆਉਂਦੇ ਨੇ, ਹਰ ਵਾਰ ਨਵੇਂ ਇੱਧਰ, ਉਹ ਵੀ ਨਵੇਂ ਸਾਰੇ, ਕੋਈ ਐਕਸਪੀਰੀਅੰਸ ਕੋਈ ਕੁਛ ਨਹੀਂ ਹੈ। ਤੇ ਤੁਸੀਂ ਦੇਖੋ ਕਿ ਕਿੰਨੇ ਚਲੇ ਗਏ ਤੇ ਕਿੰਨੇ ਹੋਰ ਆ ਗਏ। ਅਜੇ ਤਾਂ 2.5 ਸਾਲ ਹੋਏ ਨੇ, 2.5 ਸਾਲਾਂ ਦੇ ਵਿੱਚ ਹੀ 25 ਕੁ ਤਾਂ ਹੋ ਗਏ, 25-30 ਦੀ ਗਿਣਤੀ ਹੋ ਗਈ, 25-30 ਦੀ ਹੋਰ ਕਰਨੀ ਹੈ ਸਾਰੀ, ਤੇ ਅੱਧ ਤੋਂ ਟਪਾ ਦੋਗੇ, 50% ਨੂੰ ਆਨੰਦ ਦੇ ਦਿਓਗੇ ਮਿਨਿਸਟਰੀ ਦਾ। ਕੋਈ 6 ਮਹੀਨੇ ਰਹੇ, ਕੋਈ 2 ਮਹੀਨੇ ਰਹੇ, ਕੋਈ ਸਾਲ ਰਹੇ, ਕੋਈ 2 ਸਾਲ ਰਹੇ, ਕੋਈ ਪੂਰਾ 5 ਸਾਲ ਇੱਕਾ ਦੁੱਕਾ ਰਹਿ ਜਾਣਗੇ, ਪਰ ਤੁਸੀਂ ਫੱਟਾ ਬਦਲ ਦੋਗੇ ਉਹਦਾ ਵੀ ਇਹ ਐਮਐਲਏ ਨਹੀਂ ਹੈ, ਮਿਨਿਸਟਰ ਨੇ ਜੀ ਪੰਜਾਬ ਦੇ। ਤੇ ਇਹ ਜਿਹੜੀ ਇੱਕ ਲਾਈਨ ਹੈ, ਇਹ ਇਸੇ ਪਾਰਟੀ 'ਚ ਮੈਂ ਸੁਣੀ ਆ ਇੰਨੀ ਵਾਰ ਰੀਸ਼ਫਲਿੰਗ, ਇੰਨੀ ਵਾਰ ਬਾਕੀ ਨਹੀਂ ਨਾਰਮਲੀ। ਔਰ ਫਿਰ ਪੋਰਟਫੋਲੀਓ ਸਵਾਲ ਹੈ ਕਿ ਇੱਕ ਮੰਤਰੀ ਕੋਲ ਅੱਜ ਹੈ, ਇੱਕ ਦੂਜਾ। ਇਹ ਤਾਂ ਬਿਊਰੋਕ੍ਰੇਸੀ ਦੇ ਵਿੱਚ ਵੀ ਇੱਕ ਸਿਸਟਮ ਹੈ ਕਿ ਮਿਨੀਮਮ ਜਿਹੜੀਆਂ ਟੌਪ ਜੌਬਸ ਨੇ ਉੱਥੇ 2 ਸਾਲ ਤਾਂ ਤੁਸੀਂ ਦਿਓਗੇ ਬੰਦੇ ਨੂੰ, ਜਦੋਂ ਟੌਪ ਤੇ ਲੱਗ ਗਿਆ, ਸੈਕਟਰੀ ਲੱਗ ਗਿਆ ਗਵਰਨਮੈਂਟ ਆਫ ਇੰਡੀਆ 'ਚ, ਕੋਈ ਹੋਰ ਫੋਰਸ ਦਾ ਮੁਖੀ ਲੱਗ ਗਿਆ, ਇਹ ਇੱਕ ਰੂਲ ਬਣਾਤਾ ਉਹਨਾਂ ਨੇ ਵੀ ਮਿਨੀਮਮ 2 ਸਾਲ ਤਾਂ ਹੋ ਰਹੇ, ਚਾਹੇ ਰਿਟਾਇਰਮੈਂਟ ਵੀ ਹੋਵੇ, ਤਾਂ ਕਿ ਇੱਕ ਕੰਟੀਨਿਊਟੀ ਬਣੀ ਰਹਿੰਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਅਸੀਂ ਕਿਵੇਂ ਕੰਟੀਨਿਊਟੀ ਬਣਾ ਰਹੇ ਹਾਂ, ਇਹ ਸਮਝ ਨਹੀਂ ਆ ਰਹੀ।
ਮੈਂ ਉੱਤੇ ਆਉਣਾ ਹੈ, ਅਸੀਂ ਉਹ ਗੱਲ ਕਰਦੇ ਹਾਂ ਬੜੀ ਜ਼ਰੂਰੀ ਕਰਨ ਵਾਲੀ ਪੋਰਟਫੋਲੀਓਜ਼ ਦੀ। ਔਰ ਇਸ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਕਿ ਮੁੱਖ ਮੰਤਰੀ ਨੇ ਅਸਰਟ ਕਰਨਾ ਸ਼ੁਰੂ ਕੀਤਾ, ਮੁੱਖ ਮੰਤਰੀ ਨੇ ਆਪਣੀ ਕੁਰਸੀ ਵਰਤਣੀ ਸ਼ੁਰੂ ਕੀਤੀ ਤੇ ਸ਼ਾਇਦ ਉਹ ਦਿੱਲੀ ਨੂੰ ਚੰਗੀ ਨਹੀਂ ਲੱਗੀ। ਉਸ ਤੋਂ ਬਾਅਦ ਉਹਨਾਂ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਥਾਂ ਦਿਖਾਉਣ ਲਈ ਜੋ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਮਤਲਬ ਤੁਸੀਂ ਮਨਮਰਜ਼ੀ ਕਰੋਗੇ ਤਾਂ ਮਨਮਰਜ਼ੀ ਨਹੀਂ ਚੱਲੂਗੀ, ਇਹ ਸੁਨੇਹਾ ਲੱਗਿਆ। ਇਹ ਸੁਨੇਹਾ ਤੁਹਾਨੂੰ ਕਮਜ਼ੋਰ ਕਰਕੇ, ਤੁਹਾਨੂੰ ਨਿੱਸਲ ਕਰਕੇ, ਤੁਹਾਨੂੰ ਲੱਤ ਥੱਲਿਓਂ ਦੀ ਲੰਘਾ ਕੇ, ਜਦੋਂ ਤੁਸੀਂ ਪੂਰੀ ਤਰ੍ਹਾਂ ਸਰੈਂਡਰ ਕਰ ਜਾਂਦੇ ਹੋ, ਸਮਰਪਣ ਕਰ ਜਾਂਦੇ ਹੋ, ਜਦੋਂ ਤੁਸੀਂ ਬਾਹਾਂ ਖੜੀਆਂ ਕਰ ਜਾਂਦੇ ਹੋ, ਫਿਰ ਕਹਿੰਦੇ ਚੱਲ ਠੀਕ ਹੈ, ਚੱਲ ਤੁਰਿਆ ਚੱਲ, ਚਿਹਰਾ ਚਾਹੀਦਾ ਚਿਹਰਾ ਚੱਲੀ ਜਾਵੇ। ਸਵਾਲ ਇਸ ਗੱਲ ਦਾ ਹੈ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਜਦੋਂ ਜਦੋਂ ਵੀ ਸੁੱਚਾ ਸਿੰਘ ਛੋਟੇਪੁਰ, ਜਦੋਂ ਇਹ ਪਾਰਟੀ ਅੱਗੇ ਵੱਧਦੀ ਆ, ਉਹਨਾਂ ਨੇ ਸਾਰੀ ਸਟੇਟ ਦੇ ਵਿੱਚ ਫੰਕਸ਼ਨਿੰਗ ਸ਼ੁਰੂ ਕਰਤੀ। ਸੁੱਚਾ ਸਿੰਘ ਛੋਟੇਪੁਰ ਇੱਥੇ ਜਿਵੇਂ ਲੀਡਰ ਵਿਕਸਿਤ ਹੁੰਦੇ ਆ ਉਦਾਂ ਦੇ ਹੋਣ ਲੱਗੇ ਸੀ। ਹਰ ਥਾਂ ਤੇ ਉਹਨਾਂ ਦੀ ਮੰਗ, ਹਰ ਜਗ੍ਹਾ ਤੇ ਜਾਣਾ, ਇੱਕ ਤਰ੍ਹਾਂ ਨਾਲ ਚਿਹਰਾ, ਸਿੱਖ ਚਿਹਰਾ ਉਹ ਸੂਟ ਕਰਦਾ ਸੀਗਾ। ਔਰ ਹੁਣ ਜਦੋਂ ਉਹਨਾਂ ਨੂੰ ਪਾਸੇ ਹਟਾਇਆ ਜਾਂਦਾ ਤੇ ਤਰੀਕਾ ਕੀ ਵਰਤਿਆ ਜਾਂਦਾ, ਉਹਨਾਂ ਦੀ ਛਵੀ ਪੂਰੀ ਤਰ੍ਹਾਂ ਜਿਸ ਤਰ੍ਹਾਂ ਦੀ ਕਰਪਸ਼ਨ ਦੇ ਨਜ਼ਰੀਏ ਤੋਂ ਵੀ 2 ਲੱਖ ਰੁਪਏ ਦਾ ਮਾਮਲਾ, ਜਿਹੜੀ ਕਦੇ ਵੀਡੀਓ ਜਾਂ ਆਡੀਓ ਜਾਂ ਬਾਕੀ ਚੀਜ਼ ਕਦੇ ਸਬੂਤ ਦੇ ਰੂਪ ਚ ਕੁਝ ਬਾਅਦ ਚ ਸਾਹਮਣੇ ਨਹੀਂ ਆਇਆ। ਸੁਖਪਾਲ ਸਿੰਘ ਖਹਿਰਾ ਜਦੋਂ ਬਤੌਰ ਲੀਡਰ ਆਫ ਆਪੋਜੀਸ਼ਨ ਇਸ ਗੱਲ ਦਾ ਵਿਰੋਧ ਕਰਦੇ ਆ ਵੀ ਤੁਸੀਂ ਕੇਜਰੀਵਾਲ ਤੋਂ ਮਾਫੀ ਮੰਗ ਕੇ ਸਾਡਾ ਸਾਰਾ ਨੈਰੇਟਿਵ ਤਹਿਸ ਨਹਿਸ ਕਰਤਾ ਹੈ, ਨਸ਼ਿਆਂ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਜਿਹੜੀ ਮੁਹਿੰਮ ਆ ਉਹਦੀ ਜਾਨ ਕੱਢਤੀ ਹੈ, ਤੁਸੀਂ ਸਾਡੇ ਨਾਲ ਸਲਾਹ ਹੀ ਕਰ ਲੈਂਦੇ। ਤਾਂ ਜਿਸ ਤਰੀਕੇ ਨਾਲ ਖਹਿਰਾ ਨੂੰ ਲਾਹਿਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਤੇ ਪਰਚੇ ਦਰਜ ਹੋਏ। ਭਗਵੰਤ ਮਾਨ ਸਾਹਿਬ ਸਮੇਂ-ਸਮੇਂ ਤੇ ਜਦੋਂ ਸਰਕਾਰ ਦੇ ਮੁਖੀ ਹੁੰਦਿਆਂ ਕੁਝ ਚੀਜ਼ਾਂ ਕਰਦੇ ਨੇ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਤੁਸੀਂ ਜ਼ਿੰਮੇਵਾਰ ਤੇ ਜਵਾਬਦੇਹ ਹੋ। ਹੁਣ ਇਹੀ ਫਾਰਮੂਲਾ ਭਗਵੰਤ ਮਾਨ ਸਾਹਿਬ ਤੇ ਲੱਗਿਆ।
ਕੇਜਰੀਵਾਲ ਦੀ ਗੈਰ ਹਾਜ਼ਰੀ 'ਚ ਜੋ ਕੁਝ ਵਾਪਰਿਆ, ਭਗਵੰਤ ਮਾਨ ਨੇ ਜਿਸ ਤਰੀਕੇ ਨਾਲ ਜਲੰਧਰ ਦੀ ਚੋਣ ਦਮਖਮ ਤੇ ਲੜੀ, ਜਿਸ ਤਰੀਕੇ ਨਾਲ ਡਿੰਪੀ ਢਿੱਲੋਂ ਨੂੰ ਸ਼ਾਮਲ ਕੀਤਾ, ਜਿਸ ਤਰੀਕੇ ਨਾਲ ਦਿੱਲੀ ਦੀਆਂ ਟੀਮਾਂ ਦਰਕਨਾਰ ਕੀਤੀਆਂ, ਇਹ ਰਿਪੋਰਟਿੰਗ ਤੋਂ ਬਾਅਦ ਮੁੱਖ ਮੰਤਰੀ ਨੂੰ ਦਰਕਨਾਰ ਕੀਤਾ ਗਿਆ, ਸ਼ੀਸ਼ਾ ਦਿਖਾਇਆ ਗਿਆ ਦਿੱਲੀ ਦੇ ਵਿੱਚ। ਕੇਜਰੀਵਾਲ ਸਾਹਿਬ ਜੇ ਇਕੱਲੇ ਬੋਲਦੇ ਗੱਲ ਕੋਈ ਨਹੀਂ ਸੀ, ਉਸ ਦਿਨ ਚਾਰ ਲੋਕ ਬੋਲੇ, ਇੱਕ ਸਟੇਟ ਸਕੱਤਰ, ਤਿੰਨ ਹੋਰ। ਮੁੱਖ ਮੰਤਰੀ ਵੇਂਹਦੇ ਰਹਿ ਗਏ, ਮੂੰਹ ਵੇਂਹਦੇ ਰਹਿ ਗਏ ਤੇ ਟੁੱਟੇ ਜੇ ਮਨ ਨਾਲ ਆਏ ਵਾਪਸ। ਫਿਰ ਉਸ ਤੋਂ ਬਾਅਦ ਕਈ ਘਟਨਾਵਾਂ ਹੋਰ ਵਾਪਰੀਆਂ। ਹੁਣ ਕੇਜਰੀਵਾਲ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਜੇ ਮੰਤਰੀਆਂ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਲੈਂਦੇ ਨੇ, ਗੱਲਬਾਤ ਕਰਦੇ ਨੇ, ਮੁੱਖ ਮੰਤਰੀ ਦੀ ਛਾਤੀ ਤੇ, ਭਗਵੰਤ ਮਾਨ ਦੀ ਛਾਤੀ ਤੇ ਸੱਪ ਲੇਟਦੇ ਹੋਣਗੇ, ਪਰ ਇੱਥੇ ਇੱਕ ਲਫ਼ਜ਼ ਬੋਲਣਾ ਉਹਨਾਂ ਦੀ ਕੁਰਸੀ ਨੂੰ ਵੀ ਖਤਰਾ ਹੈ। ਔਰ ਇਸ ਕਰਕੇ ਉਹਨਾਂ ਦੀ ਚੁੱਪ ਔਰ ਇਹ ਮੈਸੇਜ ਦੇਣਾ ਅੱਜ ਸ਼ਾਮ ਨੂੰ ਦਿੱਤਾ ਜਾਊਗਾ ਕਿ ਮੁੱਖ ਮੰਤਰੀ ਪਾਵਰਫੁਲ ਨੇ, ਮੁੱਖ ਮੰਤਰੀ ਦੀ ਮਰਜ਼ੀ ਚੱਲੀ, ਮਹਿੰਦਰ ਭਗਤ ਨੂੰ ਲਾਤਾ ਗਿਆ ਜੀ। ਉਹ ਚੀਜ਼ਾਂ ਆਪਣੀ ਜਗ੍ਹਾ ਨੇ, ਕਿਉਂਕਿ ਮਹਿੰਦਰ ਭਗਤ ਨੂੰ ਜੇ ਨਾ ਲਾਇਆ ਜਾਂਦਾ ਤੇ ਚਾਰ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਇੱਕ ਵੀ ਦਾਅਵਾ ਕਰਦੀ, ਕਿਸੇ ਨੇ ਨਹੀਂ ਸੀ ਮੰਨਣਾ ਕਿ ਤੁਸੀਂ ਜੋ ਜਿਮਨੀ ਚੋਣ ਪਹਿਲੀ 'ਚ ਦਾਅਵਾ ਕਰਕੇ ਆਏ ਸੀ ਉਹ ਤਾਂ ਲਾਇਆ ਨਹੀਂ। ਇਹ ਆਮ ਆਦਮੀ ਪਾਰਟੀ ਦੀ ਅਣਸਰ ਦੀ ਲੋੜ ਸੀਗੀ, ਇਸ ਕਰਕੇ ਮਹਿੰਦਰ ਭਗਤ ਲਿਆਂਦੇ ਜਾ ਰਹੇ। ਕੋਈ ਭਗਵੰਤ ਮਾਨ ਦੀ ਚੋਣ ਨੂੰ ਅੱਗੇ ਤਰਜੀਹ ਨਹੀਂ ਦਿੱਤੀ ਜਾ ਰਹੀ, ਇਹ ਤਾਂ ਆਪਣੀ ਜ਼ੁਬਾਨ ਜਾਂ ਕੱਲ ਨੂੰ ਲੋਕਾਂ ਦੇ ਸਾਹਮਣੇ ਜਾਣ ਲਈ ਬੇਸ ਤਿਆਰ ਕੀਤਾ ਜਾ ਰਿਹਾ। ਸੋ ਸਭ ਤੋਂ ਪਹਿਲੀ ਗੱਲ ਸਰਦਾਰ ਹਮੀਤ ਸਿੰਘ ਜੀ ਕਿ ਜੇ ਇਸ ਤਰੀਕੇ ਨਾਲ, ਹਾਂ, ਇਮਾਨਦਾਰੀ ਨਾਲ ਸਰਕਾਰ ਚੱਲੇ, ਪਰਫਾਰਮੈਂਸ ਦੇ ਲਿਹਾਜ਼ ਨਾਲ ਮੰਤਰੀ ਬਹੁਤ ਬਿਹਤਰ ਕੰਮ ਕਰਨ, ਕੇਜਰੀਵਾਲ ਆਪਣੇ ਅਨੁਭਵ ਨੂੰ ਮੰਤਰੀਆਂ ਨਾਲ ਸ਼ੇਅਰ ਕਰਨ, ਸਖਤੀ ਨਾਲ ਕਰਪਸ਼ਨ ਰੋਕਣ, ਲੋਕਾਂ ਨੂੰ ਕ੍ਰਾਈਮ ਫ੍ਰੀ ਵਾਤਾਵਰਨ ਦੇਣ ਲਈ ਜੇ ਕੋਈ ਕਰਦੇ ਨੇ ਤਾਂ ਉਹਨਾਂ ਨੂੰ welcome. ਪਰ ਜੇਕਰ ਇਹ ਪੋਲਿਟਿਕਸ ਆ ਨਰੋਲ ਕਿ ਖੇਤਰਵਾਦ ਹੈ, ਦੂਜੇ ਬੰਨੇ ਦਖਲ ਹਾਈ ਕਮਾਂਡ ਦਾ ਹੈ ਜਾਂ ਇਹ ਕਲਚਰ ਹੈ, ਤਾਂ ਇਹਨੂੰ ਤੁਸੀਂ ਕਿਵੇਂ ਐਪਰੀਸ਼ੀਏਟ ਕਰ ਸਕਦੇ ਹੋ? ਸੋ ਅੱਜ ਤਸਵੀਰ ਵੇਖਣ ਨੂੰ ਮਿਲੇਗੀ ਸਾਰੇ ਕੁਝ। ਮੈਂ ਤੁਹਾਡੇ ਤੋਂ ਇਸ ਗੱਲ ਨੂੰ ਕਿ ਜਦੋਂ ਅਸਰਟ ਕਰੋਗੇ ਪਾਸੇ ਕਰਤੇ ਜਾਓਗੇ।
ਨਹੀਂ, ਉਹਦੇ ਚ ਨਾਲ ਅਸਲ 'ਚ ਇਹ ਹੁੰਦਾ ਕਿ ਜਦੋਂ ਤੁਸੀਂ ਨਾਲ ਰਲ ਜਾਂਦੇ ਹੋ ਨਾ ਸ਼ਿਕਾਰੀ ਦੇ, ਉਦੋਂ ਕਦੇ ਨਾ ਕਦੇ ਤੁਹਾਡਾ ਸ਼ਿਕਾਰ ਵੀ ਤੈਅ ਹੁੰਦਾ ਹੈ, ਕੋਈ ਇਹ ਗੱਲ ਮੰਨਣੀ ਹੁੰਦੀ ਹੈ। ਔਰ ਜਿਹੜੇ ਬੰਦੇ ਵੀ ਡਾਕਟਰ ਗਾਂਧੀ ਤੋਂ ਲੈ ਕੇ, ਸੁੱਚਾ ਸਿੰਘ ਛੋਟੇਪੁਰ ਤੋਂ ਲੈ ਕੇ, ਗੁਰਪ੍ਰੀਤ ਘੁੱਗੀ ਤੋਂ ਲੈ ਕੇ, ਜਿਹੜੇ ਪੰਜਾਬ ਦੇ ਲੀਡਰ ਵੀ ਜਦੋਂ ਜਦੋਂ ਕੱਢੇ ਗਏ, ਉਦੋਂ ਭਗਵੰਤ ਮਾਨ ਹੋਣੀ ਕੇਜਰੀਵਾਲ ਦੇ ਨਾਲ ਬਿਲਕੁਲ ਘਿਓ ਖਿਚੜੀ ਸੀਗੇ ਔਰ ਉਹਨਾਂ ਨੂੰ ਵੀ ਇਹ ਲੱਗਦਾ ਸੀ ਕਿ ਮੇਰੇ ਵੀ ਰਾਈਵਲ ਜਾ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਾਣ ਦਿਓ। ਉਦੋਂ ਤੁਸੀਂ ਕਹਿੰਦੇ ਰਹੇ ਕਿ ਜੀ ਜਿਹੜਾ ਪਾਰਟੀ 'ਚ ਰਹੇ ਰਹੇ, ਨਹੀਂ ਤਾਂ ਨਾ ਰਹੇ। ਔਰ ਕਦੇ ਕਦੇ ਵਾਰੀ ਫਿਰ ਤੁਹਾਡੀ ਵੀ ਆ ਜਾਂਦੀ ਹੈ ਜਦੋਂ ਉਹ ਚੱਲਦੇ ਤੇ ਉਹ ਗੱਲ ਜਿਵੇਂ ਕਹਿੰਦੇ ਨੇ, ਜਦੋਂ ਪਰਮਾਨੈਂਟ ਜੀਟੀ ਰੋਡ ਵਰਗੀ ਸੜਕ ਬਣ ਜਾਂਦੀ ਹੈ ਨਾ, ਥੋੜਾ ਜਿਹਾ ਝਾਫਾ ਹਟਾ ਕੇ ਫਿਰ ਹੌਲੀ ਹੌਲੀ ਫਿਰ ਤਾਂ ਉਹ ਸਰਪਟ ਦੌੜਦੀ ਹੈ, ਫਿਰ ਤੁਸੀਂ ਰੋਕ ਨਹੀਂ ਸਕਦੇ। ਬੇਅਸੂਲੇਪਣ ਨੂੰ ਪਹਿਲੇ ਦਿਨ ਤੋਂ ਰੋਕਣਾ ਪੈਂਦਾ। ਜਿਹੜੀ ਪਾਰਟੀ ਬਣਦੀ ਹੈ, ਜੇ ਉਹ ਫੈਡਰਲ ਲੀਡਰਸ਼ਿਪ ਨਹੀਂ ਚਾਹੁੰਦੇ, ਜੇਕਰ ਸਟੇਟਾਂ ਦੇ ਵਿੱਚ ਉਹ ਨਹੀਂ ਚਾਹੁੰਦੇ ਕਿ ਆਪਣੀ ਲੀਡਰਸ਼ਿਪ ਆਪਣੇ ਢੰਗ ਨਾਲ ਚੱਲੇ, ਤਾਂ ਫਿਰ ਸਰਕਾਰ 'ਚ ਵੀ ਆਪਣੇ ਢੰਗ ਨਾਲ ਕਿਵੇਂ ਚੱਲੂਗੀ? ਜੇ ਹਰ ਲੀਡਰ ਦੇ ਵਿਰੋਧ ਦੇ ਵਿੱਚ ਤੁਸੀਂ ਕਹਿੰਦੇ ਹੋ ਜਿਵੇਂ ਮਰਜ਼ੀ ਕੱਢਤਾ, ਅਸੀਂ ਤਾਂ ਉੱਪਰੋਂ ਦੇਤਾ ਵੀ ਤੂੰ ਕੱਢ ਦਿੱਤਾ ਗਿਆ, ਕੋਈ ਸਿਸਟਮ ਨਹੀਂ, ਕੋਈ ਇਜਲਾਸ ਨਹੀਂ, ਕੋਈ ਚੋਣ ਨਹੀਂ, ਕੋਈ ਗੱਲ ਨਹੀਂ, ਨੋਮੀਨੇਸ਼ਨਾਂ ਨੇ ਜਦ ਮਰਜ਼ੀ ਹਟਾਤਾ, ਜਦ ਕੱਢਤਾ, ਫਿਰ ਉਹ ਤੁਹਾਡੀ ਵੀ ਵਾਰੀ ਆਊਗੀ ਔਰ ਤੁਹਾਡੀ ਵਾਰੀ ਦੇ ਵਿੱਚ ਹੀ ਫਿਰ ਇਹ ਕੰਮ ਚੱਲਦਾ। ਇੱਕ ਤਾਂ ਉਹ ਚੀਜ਼ ਸੀ, ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ ਨਸ਼ਿਆਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਵੀ ਰਿਜ਼ਾਈਨ ਭੇਜਿਆ। ਸਭ ਤੋਂ ਪਹਿਲਾਂ ਰਿਜ਼ਾਈਨ ਭੇਜਣ ਵਾਲਾ ਪੰਜਾਬ ਦੀ ਪਾਰਟੀ ਦੀ ਪ੍ਰਧਾਨਗੀ ਤੋਂ, ਕਨਵੀਨਰਸ਼ਿਪ ਤੋਂ ਭਗਵੰਤ ਮਾਨ ਉਹਨਾਂ ਨੇ ਭੇਜਿਆ ਸੀ ਕਿ ਸਾਡੇ ਪੰਜਾਬ 'ਚ ਵੜਨਾ ਔਖਾ ਗਿਆ, ਕਿਉਂਕਿ ਸਭ ਤੋਂ ਜ਼ਿਆਦਾ ਬੇਬਾਕ ਸਪੀਚਾਂ ਭਗਵੰਤ ਮਾਨ ਦੀਆਂ ਸੀ ਨਸ਼ੇ ਤੇ, ਉਹਨਾਂ ਦੇ ਖਿਲਾਫ ਨਾਮ ਲੈ ਕੇ ਵੀ, ਤੇ ਕੁਝ ਨਹੀਂ ਕਿਹਾ ਉਹਨਾਂ ਨੇ, ਨਾ ਇਹਨਾਂ ਨੂੰ ਕਿਹਾ ਤੂੰ ਵਾਪਸ ਲਓ, ਨਾ ਇਹਨਾਂ ਨੂੰ ਕਿਹਾ ਤੂੰ ਰਹਿਣ ਦੇ, ਨਾ ਇਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ। ਇਹ ਪੁਰਾਣੀ ਤਨਖਾਹ ਤੇ ਕੰਮ ਕਰਨਾ ਸ਼ੁਰੂ ਕਰਤਾ ਇਹਨਾਂ ਨੇ। ਫਿਰ ਉਹ ਰੁੱਸ ਕੇ ਬੈਠੇ ਵੀ ਮੈਨੂੰ ਬਣਾਓ, ਕੋਈ ਮਨਾਉਣ ਨਹੀਂ ਆਇਆ। ਸੰਗਰੂਰ ਕੋਈ ਨਹੀਂ ਗਿਆ ਮੇਨ ਲੀਡਰਸ਼ਿਪ ਦੇ ਵਿੱਚੋਂ ਵੀ ਚਲੋ ਤੁਸੀਂ ਚਲੋ। ਫਿਰ ਆਪ ਹੀ ਥੋੜਾ ਥੋੜਾ ਕੰਮ ਕੀਤਾ, ਜਦੋਂ ਸੇਖਵਾਂ ਸਾਹਿਬ ਰਲੇ ਨੇ ਉੱਥੇ ਚਲੇ ਗਏ ਵੀ ਚੱਲ ਇੱਥੇ ਆ ਜਾਂਦੇ ਆ, ਬਾਕੀ ਆ ਜਾਂਦੇ ਆ, ਫਿਰ ਚੱਲ ਚੁੱਲ ਜੇ ਪਏ, ਫਿਰ ਵਿੱਚ ਵਿਚਾਲਾ ਜਾ ਇੱਕ ਕੰਮ ਕੇ ਕੇਜਰੀਵਾਲ ਉਹਨੀ ਲਾਸਟ ਤੱਕ ਕੋਈ ਸਿੱਖ ਚਿਹਰਾ ਹੋਰ ਲੱਭਦੇ ਰਹੇ। ਕਦੇ ਰਾਜੇਵਾਲ ਦਾ ਨਾਂ ਲੈਤਾ, ਕਦੇ ਕੋਈ ਹੋਰ ਕਿਤੋਂ ਲੱਭ ਰਿਹਾ ਉਹਦਾ ਨਾਂ ਲੈਤਾ, ਤੀਜੇ ਦਾ। ਭਗਵੰਤ ਮਾਨ ਲਾਸਟ ਆਪਸ਼ਨ ਹੈ ਉਹਨਾਂ ਦੀ। ਜੇ ਤੁਸੀਂ ਲਾਸਟ ਆਪਸ਼ਨ 'ਚ ਵੀ ਕੰਮ ਕਰਨ ਲਈ ਤਿਆਰ ਹੋ ਤਾਂ ਉਵੇਂ ਕੰਮ ਕਰਨਾ ਪਊਗਾ, ਫਿਰ ਤੁਸੀਂ ਫਸਟ ਪਸੰਦ ਨਹੀਂ ਹੋ। ਉਹ ਇੱਕ ਰਸਤਾ ਹੈ ਜਿਹੜਾ ਬਣ ਗਿਆ, ਮਤਲਬ ਉਹ ਆਟੋਮੈਟਿਕਲੀ ਅੱਜ ਨਹੀਂ ਇਕੱਲੀ ਗੱਲ ਹੋਈ। ਤੇ ਉਹਦੇ ਚੋਂ ਤੁਸੀਂ ਅੰਦਰ ਖਾਤੇ ਇਹ ਸੋਚਦੇ ਹੋ ਵੀ ਚੱਲ ਮੈਂ ਇੱਕ ਵਾਰ ਆ ਗਿਆ ਨਾ, ਫਿਰ ਮੈਂ ਸਾਰਾ ਕੁਝ ਠੀਕ ਕਰ ਲੂੰਗਾ, ਕੋਈ ਗੱਲ ਨਹੀਂ। ਜਿਹੜੇ ਸਭ ਲੋਕਾਂ ਦੇ ਉੱਤੇ ਇੱਕ ਗੱਲ ਬਣਦੀ ਹੈ ਨਾ, ਜਿਹੜਾ ਬੰਦਾ ਕਹਿੰਦਾ ਵੀ ਉੱਥੇ ਜਾ ਕੇ ਬਦਲ ਗਿਆ ਜੀ, ਉੱਥੇ ਜਾ ਕੇ ਸਿਸਟਮ ਨੇ ਖਾ ਲਿਆ। ਸਿਸਟਮ ਨਹੀਂ ਖਾਂਦਾ ਉਹਨਾਂ, ਜਿੰਨਾ ਪਹਿਲਾਂ ਹੀ ਖਾਧਾ ਪੀਤਾ ਹੁੰਦਾ ਬੰਦਾ, ਖਵਾ ਪਿਲਾ ਕੇ ਹੀ ਉੱਥੇ ਲਿਆਉਂਦੇ ਨੇ ਬੰਦੇ ਨੂੰ, ਤਾਂ ਕਿ ਉਹ ਓਡੇ ਜੋਗਾ ਬਚੇ ਨਾ ਜਾ ਕੇ ਉਸ ਗੱਲ ਕਰਨ ਜੋਗਾ। ਤਾਂ ਹੁਣ ਭਗਵੰਤ ਮਾਨ ਉਹਨਾਂ ਕੋਲ ਕੋਈ ਮੋਰਲ ਅਥਾਰਟੀ ਨਹੀਂ ਉਹ ਬਚੀ, ਜਿਹੜੇ ਫਿਰ ਉਹ ਪੁਰਾਣੇ ਬੰਦਿਆਂ ਦੀ ਗੱਲ ਵੀ ਗਲਤ ਸਾਬਤ ਕਰਨੀ ਪਊਗੀ ਤੁਹਾਨੂੰ, ਜਿੰਨੀਆਂ ਪਹਿਲੇ ਫੈਸਲੇ ਹੋਏ ਉਦੋਂ ਤੁਸੀਂ ਕਿਉਂ ਨਹੀਂ ਬੋਲੇ। ਔਰ ਗੱਲ ਇਹ ਵੀ ਆ ਜਾਂਦੀ ਹੈ ਨਾ, ਉਹ ਜਦੋਂ ਜ਼ੁਲਮ ਹੁੰਦਾ ਜਾਂ ਬਾਕੀ ਦੇ ਹੁੰਦਾ ਨੇ, ਉਹ ਪਾਦਰੀ ਦੀ ਗੱਲ ਜਿਹੜੀ ਸੁਣਾਉਂਦੇ ਨੇ ਬਾਰ-ਬਾਰ, ਪਹਿਲਾਂ ਉਹ ਯਹੂਦੀਆਂ ਲਈ ਆਏ, ਮੈਂ ਯਹੂਦੀ ਨਹੀਂ ਸੀ, ਫਿਰ ਉਹ ਈਸਾਈਆਂ ਲਈ ਆਏ, ਮੈਂ ਈਸਾਈ ਨਹੀਂ ਸੀ, ਫਿਰ ਉਹ ਟ੍ਰੇਡ ਯੂਨੀਅਨਿਸਟਾਂ ਲਈ ਆਏ, ਮੈਂ ਟ੍ਰੇਡ ਯੂਨੀਅਨਿਸਟ ਨਹੀਂ ਸੀ, ਫਿਰ ਜਦੋਂ ਮੇਰੇ ਲਈ ਆਏ ਤੇ ਮੇਰੇ ਲਈ ਵੀ ਕੋਈ ਨਹੀਂ ਸੀ ਬਚਾਉਣ ਵਾਲਾ, ਮੈਂ ਵੀ ਕਿਸੇ ਲਈ ਨਹੀਂ ਬੋਲਿਆ, ਤੇ ਮੇਰੇ ਨਾਲ ਵੀ ਉਹੀ ਹਾਲ ਹੋਣਾ। ਇਹ ਜਿਹੜਾ ਇੱਕ ਤਰੀਕਾਕਾਰ ਹੈ ਉਸ ਲੈਵਲ ਦਾ ਚੱਲਦਾ ਹੈ, ਬਿਨਾਂ ਸ਼ੱਕ ਪੰਜਾਬ ਦੇ ਲੋਕਾਂ ਦੇ ਵੀ ਸੈਂਟੀਮੈਂਟ ਦੇ ਖਿਲਾਫ ਹੈ, ਇਕੱਲੇ ਭਗਵੰਤ ਦਾ ਮਾਨ ਦਾ ਸਵਾਲ ਨਹੀਂ ਹੈ। ਪੰਜਾਬ ਦੇ ਲੋਕ ਸ਼ੁਰੂ ਤੋਂ ਇਹ ਕਰਦੇ ਆ ਰਹੇ ਨੇ ਕਿ ਜਿਹੜਾ ਲੀਡਰ ਉਹਨਾਂ ਨੇ ਚੁਣਿਆ, ਜਿਹੜੇ ਲੀਡਰ ਉਹਨਾਂ ਨੇ ਚੁਣੇ ਨੇ, ਉਹ ਸਾਡੇ ਤੇ ਰਾਜ ਕਰਨ, ਕੋਈ ਬਾਹਰੋਂ ਰਾਜ ਨਾ ਕਰੇ। ਇਹ ਇੱਕ ਕਾਮਨ ਭਾਵਨਾ ਹੈ, ਥੋੜੇ ਬਹੁਤ ਉਹਨਾਂ ਬੰਦਿਆਂ ਨੂੰ ਛੱਡ ਕੇ ਜਿਨ੍ਹਾਂ ਨੂੰ ਉਹਦੇ ਚੋਂ ਕੋਈ ਹਿੱਸਾ ਮਿਲਦਾ ਪਾਵਰ ਦਾ, ਉਹਨਾਂ ਨੂੰ ਛੱਡ ਦੇ, ਉਹ ਹਮੇਸ਼ਾ ਹੀ ਛੱਡੇ ਜਾਂਦੇ ਨੇ। ਉਹ ਅੰਗਰੇਜ਼ਾਂ ਵੇਲੇ ਵੀ ਛੱਡੇ ਜਾਂਦੇ ਰਹੇ ਨੇ ਤੇ ਉਹ ਬਾਕੀ ਦੇ ਰਾਜਾਂ ਦੇ ਵਿੱਚ ਵੀ ਛੱਡੇ ਜਾਂਦੇ ਰਹੇ ਨੇ। ਹੁਣ ਸਵਾਲ ਇੰਨਾ ਹੀ ਹੈ ਕਿ ਕੀ ਭਗਵੰਤ ਮਾਨ ਓਡੀ ਜੁਰਤ ਨਾਲ, ਓਨੇ ਕੌਨਫੀਡੈਂਸ ਨਾਲ ਕੰਪੇਨ ਕਰਨਗੇ ਇਹਨਾਂ ਚਾਰੇ ਬਾਈ ਇਲੈਕਸ਼ਨਾਂ ਦੇ ਵਿੱਚ ਵੀ ਜਾਂ ਇਦੋਂ ਬਿਨਾਂ ਜਿਵੇਂ ਕਰਨਾ, ਬਿਊਰੋਕ੍ਰੇਸੀ 'ਚ ਤਾਂ ਮੈਸੇਜ ਚਲਾ ਹੀ ਗਿਆ ਹੋਊਗਾ, ਇਦੋਂ ਪਹਿਲਾਂ ਹੀ ਚਲਾ ਜਾਂਦਾ, ਸਾਨੂੰ ਤਾਂ ਲੇਟ ਪਤਾ ਲੱਗਦਾ, ਉਹਨਾਂ ਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ। ਤਾਂ ਫਿਰ ਚੀਫ ਮਿਨਿਸਟਰ ਦੀ ਕਿੰਨੀ ਕੁ ਕੌਣ ਮੰਨੇਗਾ? ਜੇ ਮੰਨੀ ਨਹੀਂ, ਜੇ ਤੜ ਨਾ ਹੋਵੇ ਕਿਸੇ ਦੀ ਨਾ, ਤਾਂ ਤੁਹਾਡਾ ਜਿਹੜੀ ਮਰਜ਼ੀ ਕੁਰਸੀ ਤੇ ਬੈਠੇ ਰਹੋ, ਕੁਰਸੀ ਵੀ ਨੀਚੀ ਹੋ ਜਾਂਦੀ ਹੈ, ਛੋਟੀ ਹੋ ਜਾਂਦੀ ਹੈ। ਜੇ ਬੰਦਾ ਵੱਡਾ ਕੁਰਸੀ ਤੇ ਚਲਾ ਜਾਏ, ਛੋਟੀ ਕੁਰਸੀ ਦਾ ਵੀ ਕੱਦ ਵੱਡਾ ਕਰ ਦਿੰਦਾ ਜੇਕਰ ਉਸ ਮਾਮਲੇ ਦੇ ਵਿੱਚ ਹੈ।
ਜੀ
ਹੁਣ ਇਹ ਮਾਮਲੇ ਦੇ ਵਿੱਚ ਇੱਕ ਲੈਵਲ ਦਾ ਭਗਵੰਤ ਮਾਨ ਦੀ ਇਹਨੂੰ ਤੋਹੀਨ ਹੀ ਮੰਨਿਆ ਜਾਣਾ ਚਾਹੀਦਾ। ਐਬਸੈਂਟ 'ਚ ਮੀਟਿੰਗ ਕਰਨਾ ਹੀ ਆਪਦੇ ਆਪ 'ਚ ਤੋਹੀਨ ਹੈ। ਬਾਕੀ ਤਾਂ ਚਲੋ ਫੈਸਲੇ ਜੇ ਵਿੱਚ ਬਿਠਾ ਕੇ ਵੀ ਫੈਸਲੇ ਕਰਦੇ ਰਹੋ, ਸ਼ਾਇਦ ਇੰਨਾ ਪਬਲਿਕ ਸਾਹਮਣੇ ਜੱਗ ਜ਼ਾਹਰ ਨਹੀਂ ਹੁੰਦੀਆਂ ਚੀਜ਼ਾਂ। ਅੰਦਰ ਬੈਠ ਕੇ ਜੇ ਸਾਰੇ ਫੈਸਲੇ ਕਰਨ, ਉੱਥੇ ਕਿਹੜਾ ਉਹਨੇ ਕੋਈ ਬਹੁਤ ਜ਼ਿਆਦਾ ਗਾਹ ਪਾ ਦੇਣਾ ਸੀ ਮੀਟਿੰਗ 'ਚ। ਜੇ ਸਾਰੇ ਸਾਹਮਣੇ ਲਿਆ ਕੇ ਬੈਠਦੇ ਤੁਸੀਂ, ਤਾਂ ਬੌਸ ਸਾਹਮਣੇ ਤਾਂ ਅੱਖ ਉੱਪਰ ਚੱਕਣ ਦੀ ਇਸ ਕਲਚਰ ਹੀ ਨਹੀਂ ਹੈ। ਇਹ ਕਲਚਰ ਡਿਵੈਲਪ ਹੀ ਨਹੀਂ ਹੋਇਆ ਕਿ ਅੰਦਰ ਖਾਤੇ। ਉਹ ਤਾਂ ਅਕਾਲੀ ਦਲ ਦਾ ਇਹੀ ਰੌਲਾ ਕਿ ਅੰਦਰ ਕੋਰ ਕਮੇਟੀ 'ਚ ਕੋਈ ਨਹੀਂ ਬੋਲਦਾ ਰਿਹਾ, ਇੰਨਾ ਲੰਮਾ ਸਮਾਂ ਚੀਜ਼ਾਂ ਚੱਲਦੀਆਂ ਰਹੀਆਂ, ਪੀਏਸੀ 'ਚ ਵੀ ਨਾ ਕੈਬਨਿਟ 'ਚ ਬੋਲਦਾ ਰਿਹਾ। ਜਿਹੜੀ ਪਾਰਟੀ ਨੂੰ ਇਹ ਮੰਨਿਆ ਜਾਂਦਾ ਸੀ ਕਿ ਉਹ ਹੋਰ ਟਾਈਪ ਦੀ ਸਟਰਗਲਿੰਗ ਪਾਰਟੀ ਹੈ। ਇਸ ਲਈ ਪਾਰਟੀਆਂ ਦੇ ਵਿੱਚ ਤਾਂ ਹੁਣ ਜਿਹੜਾ ਮੇਨ ਬੌਸ ਹੈ ਉਹਦਾ ਚੱਲ ਪਿਆ, ਪਰ ਆ 2.5 ਸਾਲ ਕਿਵੇਂ ਲੰਘਣੇ ਨੇ, ਕਿਸ ਤਰੀਕੇ ਨਾਲ ਹੋਣੇ ਨੇ, ਇਹਦੇ 'ਚ ਜ਼ਰੂਰ ਔਖਿਆਈ ਜ਼ਰੂਰ ਆਏਗੀ। ਤੁਸੀਂ ਅਹੁਦੇ ਦਾ, ਪਾਵਰ ਦਾ, ਸੁਵਿਧਾਵਾਂ ਦਾ ਆਨੰਦ ਤਾਂ ਮਾਣ ਲਓਗੇ, ਪਰ ਜੋ ਤੁਸੀਂ ਕਹਿੰਦੇ ਹੋ ਕਿ ਮੇਰੀ ਸੋਚ ਹੈ, ਮੈਂ ਉਹਦੇ ਮੁਤਾਬਕ ਪੰਜਾਬ ਦੇ ਵਿੱਚ ਕੁਝ ਕਰੂੰਗਾ, ਉਹ ਬਹੁਤ ਫਿੱਕਾ ਪੈ ਜਾਊਗਾ ਕੰਮ, ਉਹਦੇ ਮੁਤਾਬਕ ਤਾਂ ਸ਼ਾਇਦ ਨਹੀਂ ਚੱਲਿਆ ਜਾ ਸਕਦਾ।
ਮੁੱਖ ਮੰਤਰੀ ਸਾਹਿਬ ਜਦੋਂ ਇਸ ਕੁਰਸੀ ਤੇ ਬੈਠਦੇ ਨੇ, ਖਟਕੜ ਕਲਾਂ ਬਹੁਤ ਸਾਰੇ ਲੋਕਾਂ ਦੇ ਰੂਬਰੂ ਸਹੁੰ ਚੁੱਕਦੇ ਨੇ ਔਰ ਇਹ ਮੰਨਿਆ ਜਾ ਰਿਹਾ ਸੀਗਾ ਕਿ ਤੁਹਾਡੇ ਮਨ 'ਚ ਜਿਸ ਤਰ੍ਹਾਂ ਦਾ ਸੰਕਲਪ ਹੁੰਦਾ ਤੁਸੀਂ ਉਵੇਂ ਅੱਗੇ ਵੀ ਵੱਧਦੇ ਹੋ। ਜਦੋਂ ਤੁਸੀਂ ਭਗਤ ਸਿੰਘ ਨੂੰ ਯਾਦ ਕਰਦੇ ਹੋ, ਉਹਦੇ ਬੁੱਤ ਕੋਲੇ ਜਾ ਕੇ ਆਪਣਾ ਜੇਤੂ ਸਰਟੀਫਿਕੇਟ ਰੱਖਦੇ ਹੋ, ਸਹੁੰ ਉੱਥੇ ਚੁੱਕਦੇ ਹੋ, ਲੋਕਾਂ ਦਾ ਵਿਸ਼ਵਾਸ ਵੱਧ ਜਾਂਦਾ ਹੈ ਕਿ ਯਾਰ ਇਹ ਬੰਦਾ ਮੁਕੰਮਲ ਸਮਰਪਿਤ ਰਹੂਗਾ। ਭਗਤ ਸਿੰਘ ਦਾ ਸਮਰਪਣ ਹੀ ਹੈ ਨਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਆਪਣੇ ਕਾਜ ਲਈ ਉਹ ਚਲੇ ਜਾਂਦਾ ਦੁਨੀਆ ਤੋਂ, ਔਰ ਫਿਰ ਉਹ ਵਿਚਾਰ ਨਾਲ ਵੀ ਲੜਦਾ ਹੈ, ਹਥਿਆਰ ਨਾਲ ਵੀ ਲੜਦਾ ਹੈ, ਉਹ ਇਸ ਖਿੱਤੇ ਲਈ ਲੜਦਾ ਹੈ। ਤੁਸੀਂ ਉਹਦੇ
ਉਹ ਇਹਨਾਂ ਨੂੰ ਵੀ ਪਤਾ, ਰੋਜ਼ ਹਰ ਸਟੇਜ ਤੇ ਸ਼ੇਅਰ ਸੁਣਾਉਂਦੇ ਨੇ ਔਰ ਹਰ ਸਟੇਜ ਤੇ ਸ਼ੇਅਰ ਸੁਣਾਉਂਦੇ ਨੇ ਕਿ ਮੁਹੱਬਤ ਵੀ ਲਿਖਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ। ਭਗਤ ਸਿੰਘ ਦੀ ਕੋਟੇਸ਼ਨ ਜਦੋਂ ਕੋਟ ਕਰਦੇ ਨੇ ਨਾ ਵਾਰ-ਵਾਰ, ਇਹਦਾ ਮਤਲਬ ਇਹ ਤਾਂ ਨਹੀਂ ਪਤਾ ਨਹੀਂ ਹੈ, ਪਤਾ ਤੇ ਪਰ ਤੁਸੀਂ ਕੀ ਕਰ ਰਹੇ ਹੋ ਉਸ ਮਾਮਲੇ। ਦੂਜੀ ਗੱਲ ਇਹ ਹੈ ਵੀ ਇੱਕ ਮੇਰਾ ਖਿਆਲ ਹੈ ਮੈਂ ਤਾਂ ਇਹ ਚ ਐਡੀਸ਼ਨ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਚੋਂ 4-5 ਦਿਨਾਂ ਚੋਂ ਪੰਜਾਬ ਦੇ ਲੋਕ ਚੀਫ ਮਿਨਿਸਟਰ ਦੇ ਖਿਲਾਫ ਕਾਫੀ ਆਵਾਜ਼ ਉਠਾ ਰਹੇ ਨੇ ਤੇ ਉਹਨਾਂ ਨੇ ਮਾਲਵਿੰਦਰ ਮਾਲੀ ਨੂੰ ਅੰਦਰ ਬੰਦ ਕਰਾਤਾ। ਮਾਲੀ ਦਾ ਕੱਲ ਆਇਆ ਨਾ ਜਿਹੜਾ ਵੀ ਜੇਲ੍ਹ ਦੇ ਵਿੱਚ ਵੀ ਮੈਨੂੰ ਤੰਗ ਕੀਤਾ ਜਾ ਰਿਹਾ, ਬਾਹਰ ਵੀ। ਕਿਤੇ ਉਹ ਸਾਰਾ ਕੇਸ ਵੀ ਭਗਵੰਤ ਮਾਨ ਤੋਂ ਬਾਈਪਾਸ ਹੋ ਕੇ ਪੁਲਿਸ ਨੂੰ ਡਾਇਰੈਕਟ ਕਹਿ ਕੇ ਮਾਲੀ ਨੂੰ ਤਾਂ ਨਹੀਂ ਫੜਾਇਆ। ਸੀਤਾ ਮਾਤਾ ਦਾ ਕੰਪੈਰੀਜ਼ਨ ਕੇਜਰੀਵਾਲ ਦਾ ਸੀਗਾ, ਉਹ ਤਾਂ ਕੇਜਰੀਵਾਲ ਨਾਲ ਸੀਗਾ।
ਜੇ ਭਗਵੰਤ ਮਾਨ ਸਿੱਧਾ ਨਹੀਂ ਕਹਿ ਸਕਦੇ ਤਾਂ ਬਾਈਪਾਸ ਹੋ ਕੇ ਕਿਸੇ ਨੂੰ ਦੱਸ ਦੁੱਸ ਦੇਣ, ਰਿਐਲਿਟੀ ਸਾਹਮਣੇ ਆ ਜੇ ਕਿ ਦਿੱਲੀ ਨੇ ਕਰਾਇਆ ਜਾਂ ਜਿਹਨੇ ਕਰਾਇਆ, ਤਾਂ ਕਿ ਪਤਾ ਤਾਂ ਲੱਗੇ ਨਾ।
ਹਾਂ, ਸਾਨੂੰ ਹੀ ਦੱਸ ਦੇਣਾ, ਅਸੀਂ ਬੋਲ ਦਿਆਂਗੇ, ਕੀ ਮੁਸ਼ਕਲ ਹੈ, ਸੁਨੇਹਾ ਹੀ ਭੇਜ ਦੇਣਾ। ਪਰ ਸਵਾਲ ਇਸ ਗੱਲ ਦਾ ਸ਼ਾਹਮੀਰ ਸਿੰਘ ਜੀ, ਜਿਸ ਗੱਲ ਤੇ ਮੈਂ ਆ ਰਿਹਾ ਸੀਗਾ ਕਿ ਮੁੱਖ ਮੰਤਰੀ ਪੰਜਾਬ ਦੀ ਬਦਤਰ ਹਾਲਤ ਨੂੰ ਦੱਸ ਕੇ ਲੋਕਾਂ ਨੇ ਚੁਣੇ ਸੀ। ਬਦਤਰ ਹਾਲਤ, ਸਾਰੀਆਂ ਪਾਰਟੀਆਂ ਨੂੰ ਬਦਤਰ ਤੋਂ ਬਦਤਰ ਦੱਸਿਆ ਮੁੱਖ ਮੰਤਰੀ ਨੇ ਜਦੋਂ ਉਹਨਾਂ ਦੀ ਚੋਣ ਹੋਈ ਹੈ, ਤੇ ਉਹਨਾਂ ਨੂੰ ਪਤਾ ਸੀ ਕਿ ਬਦਤਰ ਹਾਲਤ ਨੇ, ਉਹਨੂੰ ਸੁਧਾਰਨ ਲਈ ਸਮਰਪਣ ਭਾਵਨਾ 18-18 ਘੰਟੇ ਕੰਮ ਕਰਨ ਦੀ ਸੀ, ਨਾ ਕਿ ਹੋਰ ਤਰ੍ਹਾਂ ਦੇ ਕਿੱਸੇ ਕਹਾਣੀਆਂ ਸਾਹਮਣੇ ਆਉਂਦੇ। ਹੁਣ ਸਵਾਲ ਇਸ ਗੱਲ ਦਾ ਕਿ 2.5 ਸਾਲਾਂ 'ਚ ਜੇ ਤੁਸੀਂ ਕੱਖ ਨਹੀਂ ਕੀਤਾ ਤੇ ਜੇ ਤੁਹਾਡੀ ਵਿਦਾਇਗੀ ਹੋ ਜਾਂਦੀ ਆ, ਬਿਲਕੁਲ ਹਾਈਪੋਥੈਟੀਕਲ ਸਵਾਲ ਆ, ਮੈਂ ਬਿਲਕੁਲ ਨਹੀਂ ਕਹਿੰਦਾ ਕਿ ਹਰਿਆਣੇ ਦੀ ਇਲੈਕਸ਼ਨ ਤੋਂ ਬਾਅਦ ਮੁੱਖ ਮੰਤਰੀ ਲਾਹੇ ਵੀ ਜਾ ਸਕਦੇ ਆ। ਮੈਂ ਇਸ ਗੱਲ ਤੇ 1% ਨਹੀਂ ਆਉਂਦਾ ਕਿ 5 ਸਾਲ ਪੂਰੇ ਨਹੀਂ ਕਰਨਗੇ ਬਤੌਰ ਮੁੱਖ ਮੰਤਰੀ ਭਗਵੰਤ ਮਾਨ, ਪਰ ਮੰਨ ਲਓ 0.1% ਸਿਆਸਤ ਆ, ਪੋਲਿਟਿਕਸ ਆ, ਜੋ ਇਹਨਾਂ ਦਿਨਾਂ 'ਚ ਹੋ ਰਿਹਾ ਭਗਵੰਤ ਮਾਨ ਸਾਹਿਬ ਨਾਲ ਕੇਜਰੀਵਾਲ ਵੱਲੋਂ, ਤੇ ਉਹ ਕੁਝ ਵੀ ਫੈਸਲਾ ਕਰ ਸਕਦੇ, ਇੱਕ ਐਮਐਲਏ ਇਹਨਾਂ ਦੇ ਹੱਕ 'ਚ ਨਹੀਂ ਖੜਾ ਹੋਣਾ ਆ ਕੇ, ਤੁਸੀਂ ਦੇਖ ਲਿਓ, ਇਹ ਤਸਵੀਰ ਆ ਸੱਤਾ ਦੀ। ਤੇ ਜੇਕਰ ਤੁਸੀਂ ਇਦਾਂ ਰੁਖਸਤ ਹੋ ਜਾਂਦੇ ਹੋ ਤੇ ਸਰ ਜਾ ਕੇ ਲੋਕਾਂ 'ਚ ਕੀ ਦੱਸੋਗੇ? ਕੱਲ ਨੂੰ ਨਿਰਾਸ਼ਾ ਤੋਂ ਇਲਾਵਾ ਘਰ ਨੂੰ ਕੀ ਲੈ ਕੇ ਜਾਓਗੇ? ਇੱਕ ਵੀ ਕੋਈ ਕੰਮ ਗਿਣਾਉਣ ਯੋਗ 300 ਯੂਨਿਟ ਮਾਫ ਕਰਨ ਤੋਂ ਇਲਾਵਾ, ਉਹ ਤਾਂ ਮਾਫੀਆਂ ਤਾਂ ਪਹਿਲਾਂ ਵੀ ਬੜੀਆਂ ਨੇ, ਰਾਹਤਾਂ ਰਿਆਇਤਾਂ। ਸੋ ਮਾਨ ਸਾਹਿਬ, ਜੇ ਮੌਕਾ ਮਿਲੇ ਤਾਂ ਲੱਤ ਡਾਹ ਕੇ ਖੜ ਜਾਓ। ਤੁਸੀਂ ਸਟੈਂਡ ਤੇ ਖੜੇ ਸੀ, ਸਿਆਸੀ ਕਤਲ ਕਰਤੇ ਗਏ, ਇਸ ਦੋਸ਼ ਨਾਲ ਜਾਓਗੇ, ਬਚ ਜਾਓਗੇ, ਲੋਕਾਂ 'ਚ ਜਾਣ ਜੋਗੇ ਹੋ ਜਾਓਗੇ। ਮੇਰਾ ਖਿਆਲ ਆ ਕਿ ਪੰਜਾਬ ਸਰਕਾਰ ਦੇ ਵਿੱਚ ਜੋ ਕੁਝ ਵਾਪਰ ਰਿਹਾ, ਇਹਦੇ ਵਿੱਚ ਕਲੈਰਿਟੀ ਨਾਲ ਕੋਈ ਧਿਰ ਅੱਗੇ ਆਪਣੀ ਗੱਲ ਨਹੀਂ ਰੱਖੂਗੀ। ਅੱਜ ਸਹੁੰ ਚੁੱਕੀ ਜਾਊਗੀ, ਗੱਲ ਠੀਕ ਠਾਕ ਹੋ ਜਾਊਗੀ।